ਹੈਲੋ, ਸਤਿ ਸ੍ਰੀ ਅਕਾਲ ਜੀ, ਅਸਲਾਮ ਵਾਲੇਕੁਮ, ਨਮਸਤੇ, ਰਾਮ ਰਾਮ। ਸਵਾਗਤ ਹੈ ਤੁਹਾਡਾ ਆਪਣੇ ਟਰੱਕਿੰਗ ਚੈਨਲ ਤੇ। ਸੋ ਅੱਜ ਦੀ ਵੀਡੀਓ 'ਚ ਕਰਾਂਗੇ ਜੀ ਆਪਾਂ ਗੱਲਬਾਤ ਲਗਜ਼ਮਬਰਗ ਦੇ ਵਿੱਚ। ਸੋ ਜਿਵੇਂ ਕਿ ਤੁਸੀਂ ਲਾਸਟ ਵੀਡੀਓ 'ਚ ਦੇਖਿਆ, ਆਪਣਾ ਸੀ ਜਰਮਨੀ ਤੋਂ ਲਗਜ਼ਮਬਰਗ 'ਚ ਲਾਸਟ ਟ੍ਰਿਪ। ਸੋ ਅੱਜ ਆਪਣਾ ਇੱਕ ਕਿਲੋਮੀਟਰ ਰਹਿ ਗਿਆ ਜੀ ਲਗਜ਼ਮਬਰਗ ਦਾ ਬਾਰਡਰ। ਸੋ ਆਪਣਾ ਅੱਠ ਨੌਂ ਕਿਲੋਮੀਟਰ ਅੱਗੇ ਆਪਣੀ ਪਾਰਕਿੰਗ ਹੈ ਜਿੱਥੇ ਆਪਾਂ ਰੁਕਣਾ ਹੈ, ਤੇ ਪਾਰਕਿੰਗ 'ਚ ਰੁਕ ਕੇ ਕਰਾਂਗੇ ਕੁਝ ਖਾਸ ਗੱਲਾਂ ਬਾਤਾਂ। ਜੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਆਪਾਂ ਤੁਹਾਨੂੰ ਦੱਸ ਦਈਏ ਜੀ, ਆਪਾਂ ਚਲਾਉਂਦੇ ਆ ਜੀ ਯੂਰਪ ਦੇ ਵਿੱਚ ਟਰੱਕ, ਤੇ ਡੇਲੀ ਲਾਈਫ ਫਾਇਦੇ ਨੁਕਸਾਨ ਦੱਸੀਦੇ ਨੇ, ਤੇ ਇਸ ਤਰ੍ਹਾਂ ਦੀਆਂ ਵਲੌਗਸ ਵੀ ਪਾਈਦੇ ਨੇ ਟਰੈਵਲਿੰਗ ਦੇ ਵੀ। ਸੋ ਜੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਬੈਲ ਆਈਕਨ ਕਰ ਦਿਓ ਔਨ, ਤਾਂ ਜੋ ਹਰੇਕ ਜਾਣਕਾਰੀ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਖਾਸ ਚੀਜ਼ ਤੁਹਾਨੂੰ ਦਿਖਾਵਾਂਗੇ, ਵੀਡੀਓ ਨੂੰ ਪੂਰੀ ਦੇਖਿਓ। ਸੋ ਤਿਆਰ ਹੋ ਜੀ? ਆ ਜਾਓ। ਹਾਂਜੀ, ਸੋ ਹੁਣ ਆਪਾਂ ਜੀ ਦੁਨੀਆ ਦੇ ਅਮੀਰ ਦੇਸ਼ਾਂ ਦੇ ਵਿੱਚੋਂ ਇੱਕ, ਜਿੱਥੇ ਦੇ ਲੋਕ ਬਹੁਤ ਅਮੀਰ ਨੇ, ਆਪਾਂ ਖੜੇ ਹਾਂ ਜੀ ਇਸ ਟਾਈਮ ਲਗਜ਼ਮਬਰਗ ਦੇ ਵਿੱਚ, ਜਿੱਥੇ ਬੱਸ ਸਰਵਿਸ ਫ੍ਰੀ ਨੇ, ਪਬਲਿਕ ਬੱਸਸ, ਤੇ ਜਿੱਥੇ ਇੱਕ ਸਫਾਈ ਕਰਨ ਵਾਲੇ ਦੇ ਵੀ ਦੋ ਤਿੰਨ ਲੱਖ ਰੁਪਈਆ ਸੈਲਰੀ ਬਣਦੀ ਆ। ਉਹ ਦੇਸ਼ 'ਚ ਆਪਾਂ ਯੂ ਏ ਈ ਦੇ ਲਾਇਸੈਂਸ ਦੁਬਈ ਦਾ ਕਰਕੇ ਪਹੁੰਚ ਗਏ ਆ ਜੀ। ਸੋ ਤੁਸੀਂ ਦੇਖ ਰਹੇ ਹੋ ਜੀ ਖਲਾਰਾ ਕਿੰਨਾ ਪਿਆ ਗੱਡੀ 'ਚ। ਸੋ ਇਹ ਖਲਾਰਾ ਵੀ ਬਹੁਤ ਹੁਣ ਭਾਵੁਕ ਜਿਹਾ ਟਾਈਮ ਹੈ ਜੀ, ਗੱਡੀ ਛੱਡਣ ਦਾ ਟਾਈਮ ਆ ਗਿਆ। ਯਾਦਾਂ ਜੋ ਯੂਰਪ ਦੀਆਂ। ਇਹ ਬਣਾਈ ਸੀ ਆਪਣੇ ਟੂਟੀ, ਇਹ ਦੁਬਈ ਤੋਂ ਬਣਾ ਕੇ ਲਿਆਂਦੀ ਸੀ ਸਪੈਸ਼ਲ। ਧੰਨਵਾਦ ਆਪਣੇ ਭਾਜੀ ਦਾ, ਮਕੈਨਿਕ ਭਾਈ ਨੇ ਆਪਾਂ ਨੂੰ ਬਣਾ ਕੇ ਦਿੱਤੀ ਸੀ। ਸੋ ਇਹ ਹਲਦੀ ਆਪਾਂ ਲਿਆਂਦੀ ਸੀ ਪੰਜਾਬ ਤੋਂ, ਘਰ ਦੀ ਹਲਦੀ ਸੀ। ਸੋ ਇਹ ਬਹੁਤ ਮੁਸ਼ਕਲ ਆਈ ਸੀ ਸ਼ੁਰੂ 'ਚ, ਪਾਣੀ ਦੀ, ਰੋਟੀ ਪਾਣੀ ਦੀ ਤੰਗੀ ਦੀ। ਸੋ ਹੁਣ ਆਪਾਂ ਤੁਹਾਡੇ ਆਹ ਵੀ ਦੁਬਈ ਤੋਂ ਲਿਆਂਦੀ ਸੀ ਸੈਕਿੰਡ ਟ੍ਰਿਪ 'ਚ। ਸੋ ਇਸ ਤਰ੍ਹਾਂ ਦੀਆਂ ਯਾਦਾਂ ਰਹੀਆਂ ਕਿਸ ਤਰ੍ਹਾਂ ਦੀਆਂ ਯੂਰਪ ਦੀਆਂ, ਸੋ ਬਹੁਤ ਯਾਦ ਆਉਂਦੀਆਂ ਨੇ ਹੁਣ। ਤੇ ਇਸ ਤਰ੍ਹਾਂ ਹੁਣ ਆਪਾਂ ਇਹਨੂੰ ਛੱਡ ਰਹੇ ਹਾਂ, ਗੱਡੀ ਦੀ ਸਫਾਈ ਕਰਕੇ, ਮੈਟ ਦੀ ਸਾਰੀ ਸਫਾਈ ਕਰਕੇ ਗੱਡੀ ਛੱਡਾਂਗੇ ਤੇ ਸਮਾਨ ਆਪਾਂ ਆਪਣਾ ਕੱਢ ਲਾਂਗੇ, ਤੇ ਸਮਾਨ ਕੱਢ ਕੇ ਤੇ ਫਿਰ ਦਿਖਾਵਾਂਗੇ ਆਪਾਂ ਕਿੱਥੇ ਜਾ ਰਹੇ ਹਾਂ, ਸਮਾਨ ਕਿੱਥੇ ਜਾਊਗਾ। ਇਹ ਆਈ ਆਪਣੀ ਕੰਪਨੀ ਮੈਨਵੈਸਟਾ ਯੂਰਪ ਦੇ ਵਿੱਚ। ਸੋ ਆਹ ਆ ਜੀ ਆਪਣਾ ਬੈਗ। ਟਰੱਕ ਡਰਾਈਵਰ ਸਾਰੇ ਇਸ ਤਰ੍ਹਾਂ ਆਪਣਾ ਉੱਥੋਂ ਲਿਥੁਆਨੀਆ ਤੋਂ ਬੈਗ 'ਚ ਆਪਣਾ ਸਮਾਨ ਕੈਰੀ ਕਰਕੇ ਲਿਆਉਂਦੇ ਨੇ, ਫਿਰ ਦੋ ਮਹੀਨੇ ਬਾਅਦ, ਚਾਰ ਮਹੀਨੇ ਬਾਅਦ, ਕੋਈ ਛੇ ਮਹੀਨੇ ਤੱਕ ਆਪਣਾ ਕੰਮ ਕਰਕੇ ਇਸੇ ਤਰ੍ਹਾਂ ਸਾਰਾ ਸਮਾਨ ਆਪਣਾ ਵਾਪਸ ਲੈ ਕੇ ਜਾਂਦੇ ਨੇ। ਸੋ ਵੈਨ ਆਉਂਦੀ ਹੈ ਇੱਥੇ, ਵੈਨ ਲੈ ਕੇ ਜਾਂਦੀ ਹੈ, ਵੈਨ ਛੱਡ ਕੇ ਜਾਂਦੀ ਆ। ਹੁਣ ਦੂਸਰੇ ਬੰਦੇ ਨੂੰ ਆਪਣੇ ਗੱਡੀ ਤੇ ਛੱਡ ਦੇਣਾ ਜਿਹਨੇ ਚਲਾਉਣੀ, ਤੇ ਮੈਨੂੰ ਇੱਥੋਂ ਚੱਕ ਲੈਣਾ, ਮੈਂ ਜਾਊਂ ਵਾਪਸ। ਸੋ ਇਹ ਆਈ ਹੁਣ ਆਪਣਾ ਸਾਰਾ ਸਮਾਨ, ਹਲਦੀਆਂ, ਤੇ ਇਹ ਵੀ ਯਾਦਾਂ ਆ ਨਾ ਜੀ, ਇਹ ਆਪਣਾ ਘਰ ਹੈ ਇਹ। ਪਰ ਹੁਣ ਆਪਾਂ ਵਾਪਸ ਨਹੀਂ ਜਾਵਾਂਗੇ, ਆਪਾਂ ਕਿੱਥੇ ਜਾਵਾਂਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਕਿਉਂਕਿ ਆਪਾਂ ਬੇਸ ਲਿਥੁਆਨੀਆ ਨਹੀਂ ਜਾਵਾਂਗੇ। ਲਿਥੁਆਨੀਆ ਮੈਂ ਜਾਂਦਾ ਵੀ ਨਹੀਂ ਬਾਇਨ 'ਚ। ਉਹ ਪਹਿਲਾਂ ਇੱਕ ਵਲੌਗ ਵੀ ਪਏ, ਉੱਪਰ ਇੱਕ ਵੀਡੀਓ ਚੱਲ ਰਹੀ ਹੈ ਇਸ ਟਾਈਮ, ਤੁਸੀਂ ਦੇਖਿਓ। ਆਪਾਂ ਫਲਾਈਟ ਤੇ ਗਏ ਸੀ ਵਾਪਸ ਇਟਲੀ ਘੁੰਮ ਕੇ। ਸੋ ਘੁੰਮਣ ਘੁੰਮਣਾ ਫਿਰਨਾ ਵੀ ਜ਼ਰੂਰ ਚਾਹੀਦਾ ਨਾਲ, ਤੇ ਆਪਾਂ ਟਰੈਵਲਿੰਗ ਵੀ ਕਰੀਦੀ ਆ, ਕੰਮ ਵੀ ਕਰੀਦਾ ਤੇ ਵੀਡੀਓਜ਼ ਵੀ ਪਾਈਦੀਆਂ ਨੇ। ਸੋ ਇਸ ਤਰ੍ਹਾਂ ਦੀ ਹੁੰਦੀ ਹੈ ਜੀ ਜ਼ਿੰਦਗੀ। ਸੋ ਇੱਕ ਥਾਲੀ, ਇੱਕ ਗਲਾਸ, ਦੋ ਕੁ ਚਮਚੇ, ਇੰਨੇ 'ਚ ਸਿਮਟ ਜਾਂਦੀ ਜ਼ਿੰਦਗੀ, ਕਿਉਂਕਿ ਜਗ੍ਹਾ ਥੋੜ੍ਹੀ ਹੁੰਦੀ ਨਾ ਟਰੱਕ ਦੇ ਵਿੱਚ। ਆ ਵੀ ਬੜੀ ਵਾਰੀ ਉੱਤੋਂ ਡਿੱਗੀ ਲੂਣਦਾਨੀ ਵਿਚਾਰੀ ਟੁੱਟ ਗਈ ਆ, ਇਹਨੂੰ ਡੱਕ ਟੇਪਾ ਲਾ ਲਾ ਕੇ ਜੋੜੀ ਆ ਨਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨਾ ਦੇਖੋ, ਇਹ ਸਟਰਗਲ ਆ। ਹੁਣ ਕੋਈ ਕਹੂਗਾ ਇਹ ਕਾਹਦੀ ਸਟਰਗਲ ਹੈ, ਪਰ ਥੋੜ੍ਹੀ ਥੋੜ੍ਹੀ ਵੀ ਹੈਗੀ ਆ ਸਟਰਗਲ। ਥੋੜ੍ਹਾ ਥੋੜ੍ਹਾ ਸਮਾਨ ਕੈਰੀ ਕਰਨਾ ਨਾ। ਇਹ ਹੁਣ ਆਹ ਆਪਣਾ ਸਾਰਾ ਘਰ ਆ ਬੈਗ ਦੇ ਵਿੱਚ, ਬੈਗ ਦੇ ਵਿੱਚ ਆਪਣਾ ਹੋਲ ਘਰ ਆ, ਹੈ ਨਾ। ਸੋ ਇਹ ਚੀਜ਼ਾਂ ਨਾ, ਪੱਤੀ ਖੰਡ, ਪੱਤੀ ਦੁੱਧ, ਦਹੀਂ, ਇਹ ਜਿਹੜੇ ਹੁਣ ਚਲਾਉਂਦੇ ਆ ਇਹਨਾਂ ਨੂੰ ਪਤਾ। ਛਤਰੀ ਬਹੁਤ ਜ਼ਰੂਰੀ ਚੀਜ਼ ਹੈ ਇੱਥੇ, ਕਿਉਂਕਿ ਮੀਂਹ ਆਉਂਦੇ ਰਹਿੰਦੇ ਆ। ਆਪਣਾ ਰੈਂਚ ਵੀ ਚਾਹੀਦਾ, ਕਦੇ ਲੋੜ ਪੈ ਜਾਂਦੀ ਆ। ਸੋ ਇਹ ਆ ਜੀ ਆਪਣੇ ਜੇ ਲਾਸਟ ਲਾਸਟ ਗੱਡੀ ਦੇ ਨਾਲ ਇਹ ਗੱਡੀ ਦਾ ਟਾਈਮ। ਫਿਰ ਇਸੇ ਤਰ੍ਹਾਂ ਆਪਣਾ ਸਾਰਾ ਸਮਾਨ ਰੱਖਣਾ ਪੈਂਦਾ। ਜਿਹੜੇ ਰਹਿੰਦੇ ਉਹਨਾਂ ਨੂੰ ਪਤਾ, ਵਾਲ ਵੀ ਖੁਦ ਕੱਟਣੇ ਪੈਂਦੇ, ਦਾੜ੍ਹੀ ਖੁਦ, ਕਿਉਂਕਿ ਛੇਤੀ ਕਿਤੇ ਆਪਾਂ ਨੂੰ ਉਹ ਜਗ੍ਹਾ ਨਹੀਂ ਮਿਲਦੀਆਂ। ਸੋ ਜਦੋਂ ਦੇ ਆਏ ਆ ਯੂਰਪ, ਥੋੜ੍ਹੇ ਕੰਜੂਸ ਵੀ ਹੋ ਗਏ ਆ ਤੇ ਥੋੜ੍ਹੇ ਸਿਆਣੇ ਵੀ ਹੋ ਗਏ ਆ ਕਹਿ ਲਈਏ, ਕਿਉਂਕਿ ਪੈਸੇ ਬੜੇ ਔਖੇ ਬਣਦੇ। ਤੇ ਇਸ ਤਰ੍ਹਾਂ ਇੱਥੇ ਆਪਣੇ ਕੋਲ ਆਉਂਦੇ ਆ ਜੀ ਬੰਦੇ ਆ, ਮੋਬਾਈਲ ਵੇਚ ਰਿਹਾ ਸੀ Samsung S twenty five ultra. IPhone ਵੀ ਵੇਚਦੇ ਆ, ਚੋਰੀ ਦੇ ਹੁੰਦੇ ਆ ਜਾਂ ਦੋ ਨੰਬਰ ਦੇ ਹੁੰਦੇ ਆ, ਸਮਥਿੰਗ ਆਪਣਾ ਫਿਸ਼ੀ ਹੁੰਦਾ ਕੁਛ ਨਾ ਕੁਛ, ਆਪਾਂ ਲਈਦਾ ਨਹੀਂ। ਇਹ ਕੰਟੇਨਰਾਂ 'ਚੋਂ ਕੱਢਿਆ ਹੋਇਆ ਸਮਾਨ ਵੀ ਵੇਚਦੇ ਆ ਇੱਥੇ ਗੱਡੀਆਂ ਦੇ ਕੋਲ, ਕਰਦਾਂ ਹੋ ਗਈਆਂ, ਕੋਈ ਮਸ਼ੀਨ ਹੋ ਗਈ, ਕੋਈ ਯੂਸਰ ਹੋ ਗਿਆ ਨਾ। ਸੋ ਡਰਾਈਵਰ ਸਮਾਨ ਲੈਂਦੇ ਵੀ ਆ। ਸੋ ਕਰ ਲਿਆ ਆਪਾਂ ਤਿਆਰੀ। ਇਹ ਆਪਣੀ ਮੈਨਵੈਸਟਾ ਦੀ ਜੈਕਟ, ਇਹ ਕਿੱਥੇ ਜਾਊਗੀ ਅੱਗੇ ਆਉਣ ਵਾਲੀਆਂ ਵੀਡੀਓ 'ਚ ਤੁਸੀਂ ਦੇਖੋਗੇ। ਇਸ ਲਈ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਲਾਈਕ ਜੇ ਵਧੀਆ ਲੱਗੀ। ਤੇ ਇਹ ਹੁੰਦੀ ਆ ਜੀ ਜ਼ਿੰਦਗੀ ਇਸ ਤਰ੍ਹਾਂ। ਬਾਅਦ 'ਚ ਗੱਡੀ ਨੂੰ ਛੱਡ ਕੇ ਜਾਣਾ ਬਹੁਤ ਔਖਾ ਹੁੰਦਾ। ਤੇ ਇੱਥੇ ਆਪਾਂ ਨੂੰ ਫਿਰ ਵੀ ਨੌ ਵਜੇ ਬਹੁਤ ਹਾਰਡਲੀ ਗੱਲ ਹੀ ਆਪਣੀ ਕਿਸਮਤ ਨੂੰ ਆਪਾਂ ਨੂੰ ਪਾਰਕਿੰਗ ਮਿਲ ਗਈ, ਤੇ ਨਹੀਂ ਤਾਂ ਨਹੀਂ ਮਿਲਦੀ। ਇੱਥੇ ਬਹੁਤ ਹਾਰਡ ਆ ਪਾਰਕਿੰਗ। ਹੁਣ ਕਿੰਨਾ ਔਖਾ ਹੋ ਗਿਆ, ਚਾਰ ਚਾਰ ਬੰਦੇ ਗੱਡੀਆਂ ਲਾਉਂਦੇ, ਕਿਉਂਕਿ ਜਗ੍ਹਾ ਵੀ ਪੂਰੀ ਪੂਰੀ ਹੁੰਦੀ। ਸੋ ਇੱਦਾਂ ਹੀ ਹੁੰਦਾ ਸੀਨ। ਸੋ ਇਹ ਆਪਣਾ ਸਿਲੰਡਰ ਰੱਖਿਆ ਸੀ, ਛੋਟੇ ਸਿਲੰਡਰ ਦੇ ਆਪਾਂ, ਕਿਉਂਕਿ ਰੋਟੀ ਤਾਂ ਬਣਾਉਣੀ ਨਹੀਂ, ਸਿਲੰਡਰ ਚੁੱਲ੍ਹਾ ਸਾਂਭਤਾ ਸਮਾਨ। ਜਿਹੜਾ ਆਪਣਾ ਭਰਾ ਆਊ ਟਰੱਕ ਤੇ, ਉਹਨੂੰ ਆਪਾਂ ਛੱਡ ਦਾਂਗੇ ਸਮਾਨ। ਸੋ ਆਪਾਂ ਤਾਂ ਵੱਡਾ ਹੀ ਪੰਦਰਾਂ ਕਿੱਲੋ ਵਾਲਾ ਹੀ ਰੱਖਿਆ ਸੀ ਚੁੱਲ੍ਹਾ, ਵੱਡਾ ਹੀ ਵੱਡਾ ਹੀ ਸਿਲੰਡਰ। ਤੁਸੀਂ ਵੇਖਿਆ ਹੋਣਾ ਵੀਡੀਓ ਦੇ ਵਿੱਚ, ਜੇ ਨਹੀਂ ਦੇਖਿਆ ਤਾਂ ਆਪਣੇ ਚੈਨਲ ਤੇ ਵਿਜ਼ਿਟ ਕਰਕੇ ਵੀਡੀਓਸ ਨੂੰ ਦੇਖਿਓ। ਕੋਸ਼ਿਸ਼ ਕਰੀਦੀ ਆ ਵਧੀਆ ਵੀਡੀਓ ਬਣਾਉਣ ਦੀਆਂ, ਬਾਕੀ ਤੁਸੀਂ ਆਪਣਾ ਦੱਸਿਓ ਸੁਝਾਅ।